ਹੋ ਗਏ। ਆਹ ਓਰੀਜਨਲ ਚੌਲ ਵੀਡੀਓ ਕੱਟੀ ਗਈ ਸੀ, ਦੁਬਾਰਾ ਬਣਾਈ ਹੈ ਮੈਂ। ਤੇ ਆਹ ਪਲਾਸਟਿਕ ਦੇ, ਇਹਨੂੰ ਆਪਾਂ ਪਾਣੀ ਨੂੰ ਡੋਲ੍ਹ ਦੇਣੇ। ਪਾਣੀ ਨੂੰ ਡੋਲ੍ਹ ਕੇ ਆਪਾਂ ਇਸ ਕੌਲੀ 'ਚ ਪਾ ਲੈਂਦੇ ਹਾਂ। ਉਸ ਤੋਂ ਬਾਅਦ ਦਿਖਾਉਣੇ ਤੁਹਾਨੂੰ। ਥੱਲੇ ਵੀ ਡਿੱਗ ਗਏ ਕੁਛ। ਤੇ ਆਹ ਜਿਹੜੇ ਆਪਣੇ ਰੀਜਨਲ ਚੌਲ ਹੈ, ਇਹਨਾਂ ਨੂੰ ਵੀ ਆਪਾਂ ਡੋਲ੍ਹ ਦਿੰਦੇ ਹਾਂ ਪਾਣੀ, ਇਹ ਪਾ ਲੈਂਦੇ ਇਹਨਾਂ 'ਚ। ਤੁਹਾਨੂੰ ਦਿਖਾਉਣੇ ਹੁਣੇ। ਇੱਕ ਕੱਪੜੇ ਤੇ ਪਾ ਲੈਂਦੇ ਆਪਾਂ। ਇਹ ਨਕਲੀ ਚੌਲ ਜਿਹੜੇ ਪਾਏ ਆ ਤੇ ਆਹ ਜਿਹੜੇ ਆਪਣੇ ਅਸਲੀ। ਆਹ ਦੇਖੋ, ਆਹ ਫੁੱਲ ਕੇ ਕਿਵੇਂ ਬਣ ਗਏ ਉਹ ਪਲਾਸਟਿਕ ਦੇ ਚੌਲ, ਜਿਹੜੇ ਬਹੁਤ ਹੀ ਵੱਡੀ ਮਾਤਰਾ ਦੇ ਜਿਹੜੇ ਵਿੱਚ ਚੌਲਾਂ ਦੇ ਮਿਕਸ ਕੀਤੇ ਸੀਗੇ, ਜਿਹੜੇ ਕਿ ਇਹ ਚੌਲ ਸਕੂਲਾਂ ਦੇ ਵਿੱਚ ਜਿੱਥੇ ਗਰੀਬਾਂ ਦੇ ਆਮ ਬੱਚੇ ਪੜ੍ਹਦੇ ਆ, ਉਹਨਾਂ ਨੂੰ ਖਵਾਏ ਜਾਂਦੇ ਇਹ। ਉੱਥੇ ਦਲੀਆ ਵਗੈਰਾ ਜਾਂ ਚੌਲ ਬਣਾ ਕੇ ਉਹਨਾਂ ਵਿੱਚੋਂ ਹੀ ਚੌਲ ਮੈਂ ਮੰਗਵਾਏ ਸੀ ਅਤੇ ਤਾਂ ਕਰਕੇ ਤੁਹਾਨੂੰ ਦਿਖਾਏ ਆ ਕਿ।